ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਆਪਾਂ ਪਾਉਣ ਵਾਲੇ ਹਾਂ, ਇਹ ਵੀਡੀਓ ਹੈ ਜੀ ਸਾਡੇ ਪੜੋਸ 'ਚ ਚੱਲ ਰਹੀ ਹੈ ਮੈਰਿਜ। ਮੈਰਿਜ ਦੀ ਫੋਟੋਆਂ ਵੀਡੀਓ ਹੈ ਤੇ ਅੱਜ ਸੀ ਹਲਦੀ। ਹਲਦੀ ਦੀ ਰਸਮ ਤੇ ਆਪਾਂ ਸਾਰਾ ਪੜੋਸ ਗਿਆ ਹੋਇਆ ਸੀ, ਸਾਰੀ ਲੇਡੀਜ਼ ਇਕੱਠੀ ਹੋਈਆਂ ਨੇ ਇਸ ਟਾਈਮ ਤੇ ਹਲਦੀ ਦੀ ਰਸਮ ਹੋ ਰਹੀ ਹੈ। ਤੇ ਇਹ ਦੋਵੇਂ ਭੈਣ ਭਰਾਵਾਂ ਦਾ ਵਿਆਹ ਹੈ ਤੇ ਪਹਿਲਾਂ ਭੈਣ ਦੀ ਹਲਦੀ ਹੋ ਰਹੀ ਸੀ, ਉਹ ਤੋਂ ਬਾਅਦ ਫਿਰ ਇਹਦੇ ਭਰਾ ਦੀ ਹਲਦੀ ਹੋਣੀ ਹੈ। ਤੇ ਆਪਾਂ ਦਰਾਣੀਆਂ ਜਠਾਣੀਆਂ ਦੋਵੇਂ ਇਸ ਟਾਈਮ ਫੋਟੋ ਤਰਵਾ ਰਹੀਆਂ ਨੇ। ਹਲਦੀ ਦੀ ਰਸਮ ਕੀਤੀ ਆਪਾਂ ਨੇ ਤੇ ਫਿਰ ਹੌਲੀ ਹੌਲੀ ਜਿੰਨੇ ਵੀ ਪਾਹ ਪੜੋਸ ਵਾਲੇ ਆਏ ਹੋਏ ਆ ਲੇਡੀਜ਼ ਸੀ, ਸਾਰਿਆਂ ਨੇ ਇਹ ਰਸਮ ਕੀਤੀ।
एक काम कर दे।
ਸਾਹਮਣੇ ਤੇ ਸਾਹਮਣੇ ਦੇਖਿਓ, ਵੇਖੋ ਨਹੀਂ।
हाँ जी, जीजा आया आपके, आपके जीजा आया इनका।
ਫਿਰ ਇਸ ਤੋਂ ਬਾਅਦ ਰਾਤ ਨੂੰ ਆਪਾਂ ਗਏ ਸੀ ਗੀਤ ਗਾਣ, ਕਿਉਂਕਿ ਗੀਤ ਗਾਣ ਦਾ ਪ੍ਰੋਗਰਾਮ 4-5 ਦਿਨ ਪਹਿਲਾਂ ਹੀ ਚੱਲ ਜਾਂਦਾ ਹੈ ਸੁਹਾਗ ਘੋੜੀਆਂ ਦਾ। ਤੇ ਅੱਜ ਆਖਰੀ ਦਿਨ ਸੀ ਤੇ ਅੱਜ ਪੂਰੀ ਮਸਤੀ ਕੀਤੀ ਸਾਰਿਆਂ ਨੇ। ਤੇ ਇਸ ਮੁੰਡੇ ਦਾ ਵੀ ਵਿਆਹ ਹੈ, ਇਹ ਸਾਡਾ ਦਿਓਰ ਲੱਗਦਾ ਤੇ ਇਹ ਆਪਣੇ ਪੋਜ਼ ਦਿਖਾ ਰਿਹਾ ਸੀ, ਐ ਸਾਰਿਆਂ ਨੂੰ ਕਹਿੰਦਾ ਸੀ, "ਭਾਬੀ, ਉਹ ਐਦਾਂ ਐਦਾਂ ਕਰਨਾ ਹੈ, ਮੇਰੇ ਨਾਲ ਇੱਦਾਂ ਡਾਂਸ ਕਰੋ।" ਤੇ ਅਸੀਂ ਹੱਸ ਰਹੇ ਸੀ, ਮਸਤੀ ਕਰ ਰਹੇ ਸੀ ਸਾਰੇ। ਜਿਹੜੀਆਂ ਨੱਚ ਨੇ ਇਸ ਟਾਈਮ, ਇਹ ਸਾਰੀਆਂ ਭਰਜਾਈਆਂ ਨੇ ਇਹਦੀਆਂ। ਤੇ ਇਹ ਭੈਣ ਹੈ ਜੀ, ਇਹ ਭੈਣ ਵੀ ਬੁਲਾ ਲਈ ਸੀ ਆਪਾਂ, ਇਹ ਵੀ ਡਾਂਸ ਕੀਤਾ ਹੈ ਇਹਨਾਂ ਵੀ। ਤੇ ਇੱਥੇ ਇਹ ਨਹੀਂ ਸੀ ਆਪਾਂ ਇਕੱਲੇ ਹੀ ਡਾਂਸ ਕਰ ਰਹੇ, ਸਾਡੇ ਬੱਚੇ ਆਪਣੀ ਮਸਤੀ 'ਚ ਮਸਤ ਹੋਏ ਹੋਏ ਸੀ। ਇਸ ਟਾਈਮ 11:30 ਦਾ ਟਾਈਮ ਹੋ ਗਿਆ ਸੀ, ਪਰ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਇੰਨਾ ਟਾਈਮ ਹੋ ਗਿਆ, ਕਿਉਂਕਿ ਨੱਚਦੇ ਟੱਪਦੇ ਪਹਿਲਾਂ ਆਪਾਂ ਨੇ ਗੀਤ ਗੂਤ ਗਾਏ ਤੇ ਫਿਰ ਉਸ ਤੋਂ ਬਾਅਦ ਨੱਚਣਾ ਸਟਾਰਟ ਕੀਤਾ ਤੇ ਬਹੁਤ ਚੰਗਾ ਲੱਗਿਆ। ਕਈ ਵਾਰ ਤਾਂ ਇੱਦਾਂ ਲੱਗਿਆ ਪੜੋਸੀਆਂ ਦੇ ਵਿਆਹ 'ਚ ਜ਼ਿਆਦਾ ਇੰਜੋਏ ਕਰ ਲੈਂਦੇ ਹਾਂ ਆਪਾਂ ਆਪਣੇ ਘਰ ਦੇ ਵਿਆਹ ਨਾਲੋਂ, ਕਿਉਂਕਿ ਆਪਣੇ ਘਰ ਦੇ ਵਿਆਹ 'ਚ ਆਪਾਂ ਜ਼ਿਆਦਾ ਬਿਜੀ ਹੁੰਦੇ ਹਾਂ। ਅਜੇ ਪਾਹ ਪੜੋਸ 'ਚ ਵਿਆਹ ਹੁੰਦਾ, ਉੱਥੇ ਆਪਾਂ ਫੁੱਲ ਇੰਜੋਏ ਕਰਦੇ ਹਾਂ, ਮਾਈਂਡ ਫ੍ਰੀ ਹੁੰਦਾ ਹੈ, ਹਰ ਰਸਮ ਦੇ ਵਿੱਚ ਹਿੱਸਾ ਲੈਂਦੇ ਹਾਂ ਤੇ ਬਹੁਤ ਵਧੀਆ ਲੱਗਦਾ ਹੈ ਜੀ। ਇੱਥੇ ਆ ਕੇ ਵੀ ਇਹੀ ਕੁਝ ਹੋਇਆ, ਅਸੀਂ ਸਾਰਿਆਂ ਨੇ ਖੂਬ ਮਸਤੀ ਕੀਤੀ ਹੈ। ਸਭ ਕੁਝ ਭੁੱਲ ਜਾਂਦੇ ਸੀ ਦਿਨ ਦਾ ਹਰਪਨ ਕੰਮ ਕਾਰ ਦਾ, ਤੇ ਇੱਥੇ ਆ ਕੇ ਲੇਡੀਜ਼ ਆਪਣਾ ਸਾਰੇ ਜਣ ਦਿਲ ਖੋਲ੍ਹ ਕੇ ਨੱਚਣਾ ਟੱਪਣਾ ਕਰਦੇ ਸੀ ਤੇ ਬਹੁਤ ਵਧੀਆ ਲੱਗਿਆ। ਤੇ ਇਸੀ ਕਰਕੇ ਕਈ ਦਿਨਾਂ ਤੋਂ ਆਪਾਂ ਬਿਜੀ ਵੀ ਹਾਂ, ਇਸ ਮੈਰਿਜ 'ਚ ਜ਼ਿਆਦਾ ਬਿਜੀ ਸੀ। ਤੇ ਚਲੋ ਜੀ, ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਤੇ ਮੈਰਿਜ ਵਾਲੀ ਵੀਡੀਓ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਣਾ ਜੀ। ਚਲੋ ਮਿਲਾਂਗੇ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।